ਵੀਹ ਸੌ ਬਾਈ ਪੰਜਾਬ ਵਿਧਾਨ ਸਭਾ ਚੋਣਾਂ ਦੇ ਨਤੀਜੇ ਦਸ ਮਾਰਚ ਨੂੰ ਆਉਣੇ ਨੇ। ਜੇਕਰ ਗੱਲ ਕੀਤੀ ਜਾਵੇ ਜ਼ਿਲ੍ਹਾ ਗੁਰਦਾਸਪੁਰ ਦੀ, ਤਾਂ ਇਸ ਦਿਨ ਜ਼ਿਲ੍ਹੇ ਦੇ ਸੁਖਜਿੰਦਰਾ ਇੰਸਟੀਚਿਊਟ ਵਿਖੇ ਜ਼ਿਲ੍ਹੇ ਦੇ ਸੱਤ ਹਲਕਿਆਂ ਦੀ ਵੱਖੋ ਵੱਖਰੀ ਸੈਂਟਰ ਬਣਾ ਦਿੱਤੇ ਗਏ ਨੇ, ਜਿਸ ਦੀਆਂ ਤਿਆਰੀਆਂ ਅਤੇ ਮੀਡੀਆ ਪ੍ਰਬੰਧਾਂ ਨੂੰ ਲੈ ਕੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਜਨਾਬ ਮੁਹੰਮਦ ਇਸ਼ਫਾਕ ਵੱਲੋਂ ਪ੍ਰਿੰਟ ਅਤੇ ਇਲੈਕਟ੍ਰੋਨਿਕ ਮੀਡੀਆ ਨਾਲ ਪ੍ਰੈਸ ਵਾਰਤਾ ਕੀਤੀ ਗਈ। ਇਸ ਦੌਰਾਨ ਉਹਨਾਂ ਨੇ ਦੱਸਿਆ ਕਿ ਚੋਣ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ ਸਾਰੇ ਪੁਖਤਾ ਪ੍ਰਬੰਧ ਕਰ ਲਏ ਗਏ ਨੇ। ਗਿਣਤੀ ਵਾਲੇ ਦਿਨ ਸੁਰੱਖਿਆ ਅਤੇ ਪਾਰਕਿੰਗ ਦੇ ਪ੍ਰਬੰਧ ਵੀ ਮੁਕੰਮਲ ਹੋ ਗਏ ਨੇ, ਤਾਂ ਕਿ ਕਿਸੇ ਨੂੰ ਕੋਈ ਮੁਸ਼ਕਲ ਨਾ ਆਵੇ। ਉਹਨਾਂ ਕਿਹਾ, ਜੇ ਮੀਡੀਆ ਦੀ ਗੱਲ ਕਰੀਏ ਤਾਂ ਮੀਡੀਆ ਕਰਮੀਆਂ ਵਾਸਤੇ ਇੱਕ ਵੱਡੇ ਹਾਲ ਵਿੱਚ ਬੈਠਣ ਦਾ ਪ੍ਰਬੰਧ ਕੀਤਾ ਗਿਆ ਅਤੇ ਨਾਲ ਹੀ ਸਾਰੀ ਪੁਖਤਾ ਜਾਣਕਾਰੀ ਸਮੇਂ ਸਿਰ ਮੀਡੀਆ ਤੱਕ ਪਹੁੰਚਾਈ ਜਾਵੇਗੀ। ਇਸ ਦਾ ਪ੍ਰਬੰਧ ਵੀ ਉਹਨਾਂ ਵੱਲੋਂ ਕਰ ਲਿਆ ਗਿਆ।
ਸੋ ਅ, ਆਪਾਂ ਸਾਰਿਆਂ ਨੂੰ ਪਤਾ ਹੈ ਜੀ ਕਿ ਵਿਧਾਨ ਸਭਾ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੀ ਮਤਦਾਨ ਹੋ ਚੁੱਕਿਆ ਹੈ। ਹੁਣ ਕਾਊਂਟਿੰਗ ਦਸ ਮਾਰਚ ਨੂੰ ਹੋਣੀ ਹੈ। ਕਾਊਂਟਿੰਗ ਜਿਹੜੀ ਸਾਡੀ ਗੁਰਦਾਸਪੁਰ ਜ਼ਿਲ੍ਹੇ ਦੇ ਸੱਤ ਵਿਧਾਨ ਸਭਾ ਹਲਕੇ ਨੇ, ਇਹਨਾਂ ਸੱਤਾਂ ਵਿਧਾਨ ਸਭਾ ਹਲਕਿਆਂ ਦੀ ਕਾਊਂਟਿੰਗ ਇੱਕੋ ਜਗ੍ਹਾ ਤੇ ਹੋ ਰਹੀ ਹੈ, ਹਰਦੋ ਚੰਨੀ ਰੋਡ ਤੇ ਸੁਖਜਿੰਦਰਾ ਗਰੁੱਪ ਆਫ ਇੰਸਟੀਚਿਊਟਸ ਦੇ ਵਿੱਚ। ਉੱਥੇ ਸਾਡੀਆਂ ਤਿੰਨ ਬਿਲਡਿੰਗਾਂ ਦੇ ਵਿੱਚ ਅ, ਸਾਡੇ ਸੱਤਾਂ ਹਲਕਿਆਂ ਦੇ ਕਾਊਂਟਿੰਗ ਸੈਂਟਰ ਬਣਾਏ ਗਏ ਨੇ। ਮੀਡੀਆ ਵਾਸਤੇ ਵਿਸ਼ੇਸ਼ ਮੀਡੀਆ ਸੈਂਟਰ ਦਾ ਪ੍ਰਬੰਧ ਕੀਤਾ ਗਿਆ ਹੈ। ਇਸ ਵਾਰੀ ਪਹਿਲਾਂ ਨਾਲੋਂ ਵੱਡਾ ਹਾਲ ਚੂਜ਼ ਕੀਤਾ ਗਿਆ। ਅੱਜ ਜਿਹੜੀ ਮੀਟਿੰਗ ਕੀਤੀ ਗਈ ਹੈ, ਉਹ ਮੀਡੀਆ ਨਾਲ ਇਹੀ ਸੀ ਕਿ ਦਸ ਵਾਲੇ ਤਰੀਕ ਵਾਲੇ ਦਿਨ ਮੀਡੀਆ ਦੇ ਸਾਡੇ ਜਿਹੜੇ ਵੀ ਕਰਮੀ ਨੇ, ਉਹਨਾਂ ਨੂੰ ਕੋਈ ਕਿਸੇ ਕਿਸਮ ਦੀ ਅਸੁਵਿਧਾ ਨਾ ਹੋਵੇ ਤੇ ਉਹ ਬਿਲਕੁਲ ਰੀਅਲ ਟਾਈਮ ਬੇਸਿਸ ਦੇ ਉੱਪਰ ਆਪਣੀ ਸੂਚਨਾ ਜਿਹੜੀ ਹੈ ਆਮ ਪਬਲਿਕ ਤੱਕ ਪਾਸ ਔਨ ਕਰ ਸਕਣ ਕਾਊਂਟਿੰਗ ਰਿਜ਼ਲਟਸ ਦੀ, ਤਾਂ ਕਿ ਇੱਕ ਬੜੀ ਵੱਡੀ ਗੱਲ ਹੁੰਦੀ ਹੈ ਕਿ ਕਾਊਂਟਿੰਗ ਰਿਜ਼ਲਟਸ ਤੁਰੰਤ ਜਿੰਨੀ ਛੇਤੀ ਪਹੁੰਚੇ ਉਨਾ ਚੰਗਾ ਲੱਗਦਾ ਹੈਗਾ। ਸੋ ਉਹ ਸਾਰੇ ਜਿਹੜੇ ਅਰੇਂਜਮੈਂਟ ਦੇਖਣ ਵਾਸਤੇ ਅੱਜ ਮੀਟਿੰਗ ਕੀਤੀ ਗਈ ਹੈ। ਮੋਟਾ ਮੋਟਾ ਗੱਲ ਸਾਡੀ ਇਹ ਹੈ ਕਿ ਇਸ ਵਾਰੀ ਅ, ਬਹੁਤ ਜ਼ਿਆਦਾ I T base ਕੰਮ ਹੋ ਰਿਹਾ। ਇਲੈਕਸ਼ਨ ਕਮਿਸ਼ਨ ਨੇ ਐਨਕੋਰ ਨਾਮ ਦੀ ਇੱਕ ਸੌਫਟਵੇਅਰ ਬਣਾਇਆ ਹੈ, ਜਿਹਦੇ ਵਿੱਚ ਆਰ ਓ ਸਾਹਿਬਾਨ ਦੁਆਰਾ ਬਿਲਕੁਲ ਰੀਅਲ ਟਾਈਮ ਬੇਸਿਸ ਤੇ ਜਦੋਂ ਰਾਊਂਡ ਫਾਈਨਲ ਹੁੰਦਾ, ਉੱਥੇ ਐਂਟਰੀ ਕੀਤੀ ਜਾਏਗੀ। ਜਿਉਂ ਜਿਉਂ ਐਂਟਰੀ ਕਰਕੇ ਆਪਣੇ ਉਹਨੂੰ ਵੈਲੀਡੇਟ ਕਰ ਦੇਣਗੇ, ਉਹਦੇ ਨਾਲ ਦੀ ਨਾਲ ਹੀ ਰਿਜ਼ਲਟ ਜਿਹੜਾ, ਆਥੋਰਾਈਜ਼ ਰਿਜ਼ਲਟ ਜਿਹੜਾ ਹੈਗਾ, ਉਹ ਪਬਲਿਕ ਡੋਮੇਨ ਦੇ ਵਿੱਚ ਵੈਬਸਾਈਟ ਤੇ ਆਉਣਾ ਸ਼ੁਰੂ ਹੋ ਜਾਏਗਾ। ਸੋ ਉਸ ਤੋਂ ਇਲਾਵਾ ਜਿਹੜੀ ਸਾਡੇ ਉੱਥੇ ਹੋਰ ਸਟਾਫ ਦੀ ਡਿਊਟੀਆਂ ਲਾਈਆਂ ਗਈਆਂ ਨੇ, ਉਹਦੇ ਪੂਰੇ ਪ੍ਰਬੰਧ ਕੀਤੇ ਗਏ ਨੇ। ਜਿਹੜਾ ਸਾਡਾ ਕਾਊਂਟਿੰਗ ਸਟਾਫ ਹੈ, ਉਹਦੇ ਖਾਣ ਪੀਣ ਦਾ, ਸਿਕਿਉਰਿਟੀ ਦਾ, ਫਾਇਰ ਬ੍ਰਿਗੇਡ ਦਾ, ਐਂਬੂਲੈਂਸ ਦਾ, ਉਹ ਵੀ ਵੈਨ ਜੇ ਕੋਈ ਮੀਡੀਆ ਦੀ ਆਉਂਦੀ, ਉਹਦਾ ਕਿੱਥੇ ਪ੍ਰਬੰਧ ਕੀਤਾ ਜਾਏਗਾ, ਕੈਂਡੀਡੇਟ ਦੀ ਪਾਰਕਿੰਗ ਕਿੱਥੇ ਹੋਣੀ ਹੈ, ਕਾਊਂਟਿੰਗ ਏਜੰਟਸ ਦੀ ਪਾਰਕਿੰਗ ਕਿੱਥੇ ਹੋਣੀ ਹੈ, ਇਹਦੇ ਲਈ ਵੱਖਰੀਆਂ ਵੱਖਰੀਆਂ ਟੀਮਾਂ ਦਾ ਗਠਨ ਕੀਤਾ ਗਿਆ। ਇੱਥੋਂ ਤੱਕ ਕਿ ਜਿਹੜੀ I T cell ਸਾਡੀ ਉੱਥੇ ਚੀ- ਚੀਜ਼ਾਂ ਯੂਜ਼ ਹੋਣੀਆਂ, ਜਿਵੇਂ ਮੀਡੀਆ ਸੈੱਲ ਦੇ ਵਿੱਚ ਇੱਕ ਮੀਡੀਆ ਦੇ ਨਾਲ ਸਾਰਾ ਤਾਲਮੇਲ ਬਿਠਾਉਣ ਦੇ ਲਈ ਇੱਕ ਅਫਸਰਾਂ ਦੀ ਟੀਮ ਬਣਾਈ ਗਈ ਹੈ। ਇਸੇ ਪ੍ਰਕਾਰ I T cell the team ਬਣਾਈ ਗਈ ਹੈ। ਇਹ ਸਾਰਾ ਅਸੀਂ ਜਿਹੜਾ ਇੰਤਜ਼ਾਮ ਕਰ ਦਿੱਤਾ ਹੈ, ਆਰਡਰ ਜਾਰੀ ਕਰਤੇ ਨੇ। ਕੱਲ੍ਹ ਮੈਂ ਰਿਵਿਊ ਕਰਕੇ ਆਇਆ ਸੀਗਾ। ਅੱਠ ਤਰੀਕ ਨੂੰ ਦਾ ਟਰਾਇਲ ਰਨ ਕੀਤਾ ਜਾਏਗਾ, ਕਿਉਂਕਿ ਇਸ ਵਾਰੀ ਬਹੁਤ ਸਾਰੇ ਸਿਸਟਮ I T based ਹੈਗੇ ਆ।
ਔਰ ਸਾਡੇ ਜਿਹੜੇ ਮੀਡੀਆ ਸੈੱਲ ਹੈ, ਉਹਦੇ ਵਿੱਚ ਅੱਜ ਜਿਵੇਂ ਡਿਮਾਂਡ ਆਈ ਸੀਗੀ ਕਿ ਸਾਨੂੰ ਤੁਰੰਤ ਫੀਡ ਚਾਹੀਦੀ ਹੈ, ਉਹਦਾ ਵੀ ਪ੍ਰਬੰਧ ਕਰ ਲਿਆ ਗਿਆ ਹੈ। ਇਹਦੇ ਨਾਲ ਨਾਲ ਮੀਡੀਆ ਸੈੱਲ ਦੇ ਵਿੱਚ ਕਾਊਂਟਿੰਗ ਸੈਂਟਰ ਦੀ ਲਾਈਵ ਸੀਸੀਟੀਵੀ ਰਾਹੀਂ ਫੁਟੇਜ ਉੱਥੇ ਆ ਰਹੀ ਹੋਏਗੀ, ਜਿਹੜੀ ਕਿ ਮੀਡੀਆ ਵਾਸਤੇ ਅਵੇਲੇਬਲ ਹੋਏਗੀ। ਉਹ ਵੀ ਅਸੀਂ ਤੁਹਾਨੂੰ ਉਪਲਬਧ ਕਰਾ ਦਿਆਂਗੇ। ਔਰ ਇਹਦੇ ਨਾਲ ਮੇਰੀ ਇੱਕੋ ਹੀ ਥਿੰਕਿੰਗ ਹੈ ਕਿ ਸਾਡੀ ਜਿਹੜੀ ਰਿਜ਼ਲਟ ਹੈ, ਉਹ ਸਹੀ ਸਮੇਂ ਸਿਰ ਪਬਲਿਕ ਤੱਕ ਪਹੁੰਚਣ ਔਰ ਮੀਡੀਆ ਦੇ ਜਿਹੜੇ ਸਾਡੇ ਸਾਥੀ ਇਹਦੇ ਵਿੱਚ ਸਾਡੀ ਮਦਦ ਕਰਦੇ ਨੇ, ਉਹਨਾਂ ਨੂੰ ਕੋਈ ਅਸੁਵਿਧਾ ਨਾ ਆਵੇ। ਅੱਜ ਸਾਡੇ ਕੋਲ ਕਾਫੀ ਸਾਰੇ ਚੈਨਲ ਦੇ ਜਿਹੜੇ ਆਏ ਸੀਗੇ, ਉਹਨਾਂ ਦੇ ਵਿਚਾਰ ਨੋਟ ਕਰਕੇ ਜੋ ਉਹਨਾਂ ਨੇ ਸੁਝਾਅ ਦਿੱਤੇ ਨੇ, ਉਹ ਸਾਰੇ ਇੰਪਲੀਮੈਂਟ ਕੀਤੇ ਜਾਣਗੇ।
SMZ news Punjab ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।